ਦੋ ਹਜ਼ਾਰ ਪੰਦਰਾਂ ਮਾਡਲ ਜੀ, ਸੰਗਰੂਰ ਦੀ ਐਨਓਸੀ ਆ, ਦੋ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ, ਠੀਕ ਹੈ।
ਬੀਟ ਜੀ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਫਸਟ ਪਾਰਟੀ ਦੀ, ਲੱਖ ਰੁਪਏ ਦੀ।
ਇਹ ਹਾਂ ਹਾਂ, ਠੀਕ ਹੈ। ਹੂੰ ਹੂੰ ਇਟਿਓਸ ਕਾਰ ਆ ਗਈ।
ਟੌਸ ਪੈਟਰੋਲ ਦੋ ਹਜ਼ਾਰ ਗਿਆਰਾਂ ਮਾਡਲ ਜੀ,
ਹਾਂਜੀ,
ਰੇਟ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਜੀ। ਅਰੇ ਇੱਕ ਹੋਰ ਆ ਜੀ, ਕੋਈ ਵੀ ਕਾਰ ਆਪਣੀ ਐਕਸੀਡੈਂਟ ਹੋਵੇ ਆਪਾਂ ਗਰੰਟੀ ਨਾਲ ਲਿਖ ਕੇ ਦੇ ਦਾਂਗੇ, ਵਾਪਿਸ ਆਈ ਜੀ।
ਸਿਰਫ ਇੱਕ ਲੱਖ ਚਾਲੀ ਹਜ਼ਾਰ ਦੀ। ਹਾਂ ਹਾਂ, ਮਤਲਬ ਕਾਰ ਵਾਪਸ ਹੈ। ਇਹਦਾ ਰੇਟ ਸੁਣਿਓ ਤੁਸੀਂ ਕਾਰ ਦਾ, ਜਿਹੜਾ ਰੇਟ ਆਹ ਦੇਤਾ ਬਈ, ਮਹਾ ਯਾਰ ਕੋਈ ਨਹੀਂ ਦੇ ਸਕਦਾ। ਬਾਰਾਂ ਮਾਡਲ ਕਾਰ ਹੈ,
ਦੋ ਲੱਖ ਪਝੱਤਰ ਹਜ਼ਾਰ ਰੁਪਇਆ। ਦੋ ਹਜ਼ਾਰ ਦਸ ਸੰਗਰੂਰ ਦੀ ਐਨਓਸੀ, ਸੀਐਨਜੀ ਔਨ ਪੇਪਰ ਆ, ਗ੍ਰੀਨ ਸੀਐਨਜੀ ਆ, ਟਾਇਰ ਦੋ ਨਵੇਂ ਨੇ, ਦੋ ਅੱਧੇ ਨੇ, ਸੈਂਟਰ ਲੌਕ ਆ, ਨੱਬੇ ਹਜ਼ਾਰ ਰੁਪਏ ਦੀ।
ਦਸ। ਹਾਂ ਹਾਂ, ਨਵੇਂ ਟਾਇਰ। ਹੂੰ ਹੂੰ ਪੈਸੇ ਰੇਟ ਇਹੋ ਜਿਹਾ ਚਾਹੀਦਾ ਬੰਦਾ ਸਿਰ ਖੁਰਕਣ ਲੱਗ ਜੇ ਵੀ ਬਾਈ ਕਿੱਥੋਂ ਦੇਤਾ ਇਹੋ ਜਿਹਾ ਰੇਟ।
ਐਸ ਨੋ ਵਾਲਾ ਦੁਬਾਰਾ ਬੰਦਾ ਪਾਰਟੀ ਕਹੇ ਨਾ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਲੈ ਬਾਈ ਮਿੱਤਰੋ, ਗਰਮੀ ਬਹੁਤ ਹੈ, ਲੱਸੀ ਕਹੋ ਲੱਸੀ ਧਰ ਦਾਂਗੇ, ਦਾਲ ਕਹੋ ਦਾਲ ਧਰ ਦਾਂਗੇ, ਤੇ ਮੁਰਗਾ ਕਹੋ ਮੁਰਗਾ ਧਰ ਦਾਂਗੇ, ਜਾਂਦੀ ਹੱਦ ਵੀ ਬੱਕਰਾ ਕਹੋ ਬੱਕਰਾ ਧਰ ਦਾਂਗੇ। ਪਰ ਜੇ ਕੋਈ ਸਾਡੇ ਵਾਲੇ ਰੇਟ ਦੇ ਦੇ ਤਾਂ ਕੰਮ ਬੰਦ ਕਰ ਦਾਂਗੇ।
ਬੰਦ ਕਰ
ਪਾਰਟ ਚੌਥਾ ਮਿੱਤਰੋ, ਕੋਈ ਆਹ ਰੇਟ ਨਹੀਂ ਦੇ ਸਕਦਾ ਜਿਹੜੇ ਵੀਡੀਓ 'ਚ ਅੱਜ ਆਪਾਂ ਦੇਤੇ। ਹੁਣ ਜਿਹੜੀ ਮਰਜ਼ੀ ਕਾਰ ਦੇਖ ਲਿਓ, ਹਰੇਕ ਕਾਰ ਦਾ ਰੇਟ ਚੈਲੰਜ ਵਾਲਾ ਰਹੂਗਾ। ਐਂਡ ਤੱਕ ਬਣੇ ਰਹੋ। ਲਦਾਲ ਖੜਾ ਬਾਈ, ਬਾਈ ਸੰਦੀਪ ਲਵੇ, ਘਰੋਂ ਹੀ ਬਾਈ ਕੰਮ ਕਰਦਾ। ਬਾਈ ਨੂੰ ਕਹਿਣਾ ਇੱਕ ਵਾਰ ਕੈਮਰਾ ਘੁਮਾ ਦੂਗਾ ਵੀ ਆਹ ਘਰ ਆ ਬਾਈ ਦਾ, ਠੀਕ ਆ, ਆਹ ਬਾਹਰ ਕਾਰਾਂ ਖੜੀਆਂ ਨੇ, ਅੱਠ ਦਸ ਕਾਰਾਂ ਹੁੰਦੀਆਂ ਨੇ। ਤੇ ਜੇ ਕੋਈ ਡੀਲਰ ਭਰਾ ਹੈਗਾ, ਡੀਲਰ ਭਰਾ ਵੀ ਕਾਰ ਲੈ ਜਾ ਸਕਦਾ, ਡੀਲਰ ਰੇਟ 'ਚ ਹੀ ਕਾਰਾਂ ਨੇ ਸਾਰੀਆਂ ਬਾਈ, ਠੀਕ ਆ। ਉਹੀ ਗੱਲ ਪੰਜ ਸੱਤ ਦਸ ਹਜ਼ਾਰ ਦੇ ਮਾਰਜਨ ਤੇ ਕਾਰ ਵੇਚਦਾ ਹੁੰਦਾ, ਤੇ ਕਾਰ ਲੈ ਜਾ ਸਕਦੇ ਹੋ ਤੁਸੀਂ। ਬਾਈ ਕੀ ਹਾਲ ਚਾਲ ਹੈ?
ਬਾਈ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਗੱਲ ਸਹੀ ਕਹੀ ਆ ਮੈਂ? ਹਾਂ,
ਹਾਂ ਬਾਈ, ਜਮਾ ਓਕੇ ਆ।
ਕਦੇ ਕਦੇ ਉਹ ਕਹਿਣ ਵੀ ਹੈ ਨਾ ਬਾਈ ਇਹ ਤਾਂ ਤੈਂ ਕਿਹਾ ਸੀਗਾ, ਤੂੰ ਬੰਦ ਕਰ ਰਹੀ।
ਨਾ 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 ਨਾ, ਕੋਈ ਗੱਲ ਨਹੀਂ, ਰੇਡੀ ਆਪਾਂ ਇਹੋ ਜਿਹੇ ਦੇਵਾਂਗੇ।
ਬਾਈ ਵਧੀਆ ਵਧੀਆ ਰੇਟ ਰਹਿਣਗੇ ਬਾਈ, ਇਹਨਾਂ ਗੱਲ ਮੁੱਕਦੀ ਆ।
ਹਾਂ ਹਾਂ,
ਤੇ ਪਹਿਲੀ ਕਾਰ ਅੱਜ ਆਪਣੇ ਲਵੇ Honda City ਆ।
Honda City diesel ਦੋ ਹਜ਼ਾਰ ਪੰਦਰਾਂ ਮਾਡਲ ਜੀ, ਸੰਗਰੂਰ ਦੀ ਐਨਓਸੀ ਆ, ਤੇ ਸੋਹਣੀ ਕਾਰ ਆ, ਵਧੀਆ ਕਾਰ ਆ, ਦੋ ਲੱਖ ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਪੰਦਰਾਂ ਡੀਜ਼ਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਵਧੀਆ ਕਾਰ ਆ ਪੂਰੀ। ਮਾਡਲ ਪੰਦਰਾਂ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਿਆਂ ਦੀ Honda City। ਦੇ ਕੇ ਦਿਖਾਓ ਵਾਲਾ ਰੇਟ ਕੋਈ। ਵਧੀਆ ਕਾਰ ਹੈ, ਜੇ ਕਿਸੇ ਨੇ ਕਾਰ ਲੈ ਜਾਣੀ ਕਾਰ ਲੈ ਜਾ ਸਕਦੇ ਬਾਈ, ਹਨਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਪਹਿਲਾ ਰੇਟ ਪੂਰਾ ਚੈਲੰਜ ਵਾਲਾ। ਅਗਲੀ ਆ ਗਈ ਫੋਰਡ ਦੀ ਫਿਗੋ।
ਹਾਂਜੀ, ਫੇਵੀਆ ਨਿਊ ਮਾਡਲ ਆ ਤੇ ਅਲਾਈ ਵੀਲ ਵਾਲਾ ਮਾਡਲ ਆ, ਸਕਰੀਨ ਬੈਕ ਕੈਮਰਾ, ਸਾਰੀ ਅਸੈਸਰੀ ਆ।
ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਫਸਟ ਕੁਆਲਿਟੀ ਆ, ਤਿੰਨ ਲੱਖ ਰੁਪਏ ਦੀ।
ਹਾਂ ਹਾਂ, ਤਿੰਨ ਲੱਖ ਰੁਪਈਆ ਦੀ। ਲੈ ਵੀ ਮਾਡਲ ਦੇਖੋ ਕਿੰਨਾ ਉੱਚਾ ਬਾਈ, ਹਨਾ।
ਸਤਾਰਾਂ ਆਲਟੋ ਵਾਲਾ ਰੇਟ ਦੇ ਰਹੇ ਹਾਂ ਜੀ ਆਪਾਂ।
ਆ ਆ ਆ ਗਈ ਆਪਣੀ ਲੀਨੀਆ।
ਹਾਂਜੀ,
ਹਾਂਜੀ
ਦੋ ਹਜ਼ਾਰ ਪੰਦਰਾਂ ਜੀ, ਡੀਜ਼ਲ, ਇਹਦੀ ਪਟਿਆਲੇ ਦੀ ਐਨਓਸੀ ਆਈ ਹੋਈ ਹੈ ਜੀ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ।
ਇਹ ਦੇ ਦਾਂਗੇ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ।
ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਦੀ ਕਾਰ ਬਈ, ਹਨਾ।
ਗੱਡੀ ਚੈੱਕ ਕਰੋ ਆ।
ਸੇਲ ਸੇਲ ਗੱਡੀ ਆ। ਹਾਂ ਹਾਂ, ਸੇਲ ਆ ਇਹ।
ਹਾਂਜੀ, ਸੇਲ ਜਮਾ ਨਵੀਂ ਕਾਰ ਆ ਜੀ, ਬਿਲਕੁਲ ਦੇਖੋ ਗੱਡੀ ਦੇ।
ਹੂੰ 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 ਆ ਚੈੱਕ ਕਰੋ ਬਈ ਕਾਰ ਤੇ ਹੈ ਨਾ ਬਈ, ਪੂਰੀ ਘੈਂਟ ਕਾਰ ਆ। ਕੰਡੀਸ਼ਨ ਤੁਹਾਡੇ ਸਾਹਮਣੇ ਪਈ ਆ, ਆਓਗੇ ਸੈਲਫ ਮਾਰ ਕੇ ਦੇਖੋਗੇ ਤੁਹਾਨੂੰ ਕਾਰ ਦੀ ਕੰਡੀਸ਼ਨ ਪਤਾ ਲੱਗ ਜਾਣੀ ਹੈ ਬਈ, ਹਨਾ।
ਹਾਂਜੀ ਬਾਈ ਜੀ,
ਬਾਕੀ ਗੱਲ ਕਰਾਂ ਫੇਰ ਦੁਬਾਰਾ ਕਹਿੰਦਾ ਵੀ ਰੇਟ ਰੇਟਾਂ ਦੇ ਚੈਲੰਜ ਰਹਿਣਗੇ, ਕੋਈ ਰੇਟ ਇਦਾਂ ਦਾ ਦੇ ਨਹੀਂ ਸਕਦਾ। ਤੇ ਕਾਰਾਂ ਵਧੀਆ ਨੇ। ਤੇ ਅਗਲੀ ਆ ਗਈ ਆਪਣੇ ਲਈ ਬੀਟ ਇਹ।
ਬੀਟ ਜੀ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਫਸਟ ਪਾਰਟੀ ਦੀ, ਲੱਖ ਰੁਪਏ ਦੀ,
ਹਾਂ ਹਾਂ ਠੀਕ ਹੈ। ਹੂੰ ਹੂੰ ਲੱਖ ਰੁਪਈਆਂ ਦੀ ਪੂਰੇ ਪੂਰੇ ਦੀ।
ਪੂਰੇ ਪੂਰੇ ਲੱਖ ਰੁਪਏ।
ਇਹ ਚੋਂ ਵੀ ਮਾਨਤਾਨ ਕਰਾਂਗੇ ਮਾੜਾ ਮੋਟਾ ਮਾੜਾ ਮੋਟਾ। ਠੀਕ ਹੈ ਬਾਈ।
ਕੋਈ ਗੱਲ ਨਹੀਂ ਬਾਈ, ਤੈਂ ਕਹਤਾ ਤੇਰੀ ਕਿਹੜਾ ਹੁਣ ਅਲਟਾਣੀ।
ਆ ਅਗਲੀ ਬੀਟ।
ਇਹ ਆ ਗਈ ਜੀ ਪੰਦਰਾਂ ਮਾਡਲ ਬਾਰ੍ਹਵੇਂ ਮਹੀਨੇ ਦੀ, ਸੋਲਾਂ ਦੇ ਨਵੇਂ ਸਾਲ ਤੇ ਆ, ਪੰਦਰਾਂ ਦੇ ਬਾਰ੍ਹਵੇਂ ਮਹੀਨੇ ਨਿਕਲੀ ਹੋਈ ਹੈ ਜੀ।
ਹਾਂਜੀ, ਓਕੇ।
ਤੇ ਡੀਜ਼ਲ ਆ, ਇਹ ਦੇ ਦਾਂਗੇ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ।
ਹੂੰ ਹੂੰ ਸੋਲਾਂ ਮਾਡਲ, ਪੰਦਰਾਂ ਮਾਡਲ, ਪੰਦਰਾਂ ਪੰਦਰਾਂ ਮਾਡਲ ਕਾਰ ਇੱਕ ਲੱਖ ਚਾਲੀ ਹਜ਼ਾਰ ਰੁਪਈਆਂ ਦੀ ਬੀਟ ਆ, ਚੈੱਕ ਕਰੋ।
ਹਾਂਜੀ, ਪੰਦਰਾਂ ਜੀ, ਬਾਰ੍ਹਵੇਂ ਮਹੀਨੇ ਦੀ ਜੀ। ਜੀ
ਨਹੀਂ ਮੈਂ ਗੱਲ ਕਰਾਂ ਵੀ ਚੌਦਾਂ ਚੌਦਾਂ ਤੇਰਾਂ ਤੇਰਾਂ ਮਾਡਲ ਦੇ ਇਹ ਰੇਟ ਮੰਗਦੇ ਆ ਬਾਈ, ਆਪਾਂ ਤੁਹਾਨੂੰ ਪੰਦਰਾਂ ਮਾਡਲ ਦਾ ਦੇਤਾ। ਅਗਲੀ ਆ ਗਈ ਆਪਣੇ ਲਵੇ ਆਹ ਜਿਹੜੀ ਮਾਰਕੀਟ ਚੋਂ ਲੱਭਿਆ ਨਹੀਂ ਲੱਭਦੀ, ਇਟਿਓਸ ਕਾਰ ਆ ਗਈ।
ਇਟੋਸ ਪੈਟਰੋਲ ਦੋ ਹਜ਼ਾਰ ਗਿਆਰਾਂ ਮਾਡਲ ਜੀ, ਤੇ ਰੇਟ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਜੀ, ਆਲਟੋ ਵਾਲਾ ਰੇਟ।
ਹਾਂਜੀ, ਆਲਟੋ ਦੇ ਰੇਟ ਦੇ ਵਿੱਚ ਇਟਿਓਸ ਕਾਰ ਸਿਰਫ ਇੱਕ ਲੱਖ ਚਾਲੀ ਹਜ਼ਾਰ ਦੀ।
ਅਰੇ ਇੱਕ ਹੋਰ ਆ ਜੀ, ਕੋਈ ਵੀ ਕਾਰ ਆਪਣੀ ਐਕਸੀਡੈਂਟ ਹੋਵੇ ਆਪਾਂ ਗਰੰਟੀ ਨਾਲ ਲਿਖ ਕੇ ਦੇ ਦਾਂਗੇ, ਵਾਪਿਸ ਆਈ ਜੀ।
ਹਾਂ ਹਾਂ, ਮਤਲਬ ਕਾਰ ਵਾਪਸ ਹੈ।
ਕੋਈ ਐਕਸੀਡੈਂਟ ਹੋਵੇ ਜਾਂ ਕੋਈ ਪੇਪਰਾਂ ਦੀ ਲਾਈਫ ਟਾਈਮ ਦੀ ਗਰੰਟੀ ਜੀ।
ਠੀਕ ਹੈ ਜੀ। ਹੂੰ ਹੂੰ ਲਾਈਫ ਟਾਈਮ ਦੀ ਪੇਪਰਾਂ ਦੀ ਗਾਰੰਟੀ। ਠੀਕ ਹੈ ਜੀ। ਲਓ ਜੀ ਬਾਈ,
ਅਗਲੀ ਆ ਗਈ ਜੀ ਡੀਜ਼ਲ ਦੀ ਦੋ ਹਜ਼ਾਰ ਬਾਰਾਂ model I twenty, Punjab number, company record ਵੀ ਹੁਣ ਤੱਕ ਦਾ, ਸੰਗਰੂਰ ਕੰਪਨੀ ਚੋਂ ਸਾਰਾ ਕੁਝ, ਜੋ ਵੀ ਸਰਵਿਸਾਂ ਹੋਈਆਂ ਨੇ, ਜੋ ਵੀ ਹੋਇਆ ਸੰਗਰੂਰ ਕੰਪਨੀ ਚੋਂ ਹੋਇਆ ਜੀ।
I twenty Punjab number. ਠੀਕ ਹੈ, ਟਾਇਰ ਨਵੇਂ ਨੇ।
ਟਾਇਰ ਜਮਾਂ ਨਵੇਂ ਨੇ, ਆਲ ਓਰੀਜਨਲ ਕਾਰ ਹੈ ਜੀ।
ਹਾਂ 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 ਠੀਕ ਹੈ।
ਕਾਰ ਚੈੱਕ ਕਰੋ, ਗੱਡੀ ਦੇ ਦਾਂਗੇ ਜੀ ਸਵਾ ਦੋ ਲੱਖ ਰੁਪਏ ਦੀ,
ਸਵਾ ਦੋ ਲੱਖ ਰੁਪਈਆਂ ਦੀ, ਮਾਡਲ ਦੋ ਹਜ਼ਾਰ ਬਾਰਾਂ, ਬਾਰਾਂ ਮਾਡਲ ਆਈ ਟਵੰਟੀ ਸਵਾ ਦੋ ਲੱਖ ਰੁਪਈਆਂ ਦੇ ਵਿੱਚ ਬਾਈ।
ਦੇਣ ਵਾਲਾ ਰੇਟ ਜੀ ਦੋ ਹਜ਼ਾਰ ਬਾਰਾਂ ਜੀ। ਟਾਇਰ ਅਪੋਲੋ ਦੇ ਜਮਾਂ ਨਵੇਂ, ਦੋ ਸੌ ਕਿਲੋਮੀਟਰ ਚੱਲੇ ਨੇ ਜੀ ਹਜੇ, ਚਾਰੇ ਟਾਇਰ ਨਵੇਂ ਨੇ।
ਠੀਕ ਹੈ, ਕਲਰ ਵੀ ਬੜਾ ਪਿਆਰਾ ਬਈ ਹਨਾ, ਕੰਡੀਸ਼ਨ ਵਧੀਆ ਪਈ ਆ ਕਾਰ ਦੀ। ਆਜੋ ਜੇ ਕਾਰ ਲੈਣੀ ਹੈ ਕਿਸੇ ਨੇ ਬਈ। ਰੇਟਾਂ ਨੂੰ ਗੱਲ ਕਰਾਂ ਵੀ ਇਹ ਕਾਰ ਮੰਦੇ ਦਾ ਟਾਈਮ ਆ, ਮੰਦੇ ਟਾਈਮ 'ਚ ਕਾਰਾਂ ਐਂ ਬੁੜਕਣਗੀਆਂ ਬਈ ਹਨਾ, ਜਿਵੇਂ ਕਦੇ ਵੀ ਬੇਰੀ ਤੋਂ ਬੇਰ ਕਿਰਦੇ ਹੁੰਦੇ ਆ।
ਹਾਂਜੀ ਹਾਂਜੀ।
ਤੇ ਬਈ ਅਗਲੀ ਕਾਰ ਆ ਗਈ ਆਪਣੇ ਲਵੇ ਵਰਨਾ ਕਾਰ।
ਇਹ ਆ ਗਈ ਜੀ ਵਰਨਾ ਮਾਡਲ ਦੋ ਹਜ਼ਾਰ ਬਾਰਾਂ,
ਹਾਂ ਲੈ ਵੀ ਹੁਣ ਇਹਦਾ ਰੇਟ ਸੁਣਿਓ ਤੁਸੀਂ ਕਾਰ ਦਾ, ਜਿਹੜਾ ਰੇਟ ਆਹ ਦੇਤਾ ਬਈ ਮਹਾ ਯਾਰ ਕੋਈ ਨਹੀਂ ਦੇ ਸਕਦਾ। ਬਾਰਾਂ ਮਾਡਲ ਕਾਰ ਹੈ,
ਪੁਸ਼ ਬਟਨ, ਛੇ ਏਅਰ ਬੈਗ, ਟੌਪ ਵਾਲਾ ਮਾਡਲ ਹੈ ਜੀ, ਠੀਕ ਹੈ ਨਾ।
ਛੇ ਏਅਰ ਬੈਗ, ਟੌਪ ਮਾਡਲ, ਨੰਬਰ ਵੀ ਸੋਹਣਾ ਬਈ ਹੈ ਨਾ, ਬਾਈ ਚੁਤਾਲੀ ਨੰਬਰ ਹੈ। ਐਨ ਓ ਸੀ ਦੇ ਨਾਲ ਕਿੰਨੇ ਦੀ?
ਐਨ ਓ ਸੀ ਦੇ ਨਾਲ ਅਲਾਏ ਗੱਡੀ ਦੇ ਨਿਊ ਮਾਡਲ ਵਾਲੇ ਲੱਗੇ ਹੋਏ ਨੇ ਜੀ, ਟਾਇਰ ਲਾਏ ਨਵਿਆਂ ਵਰਗੀ ਨੇ ਤਕਰੀਬਨ।
ਠੀਕ ਹੈ। ਹੂੰ ਹੂੰ ਰੇਟ ਦੇ ਦੇ, ਰੇਟ ਰੇਟ
ਰੇਟ ਕਿੰਨਾ ਦੀ?
ਤਿੰਨ ਲੱਖ ਤੋਂ ਥੱਲੇ।
ਦੋ ਲੱਖ ਪਝੱਤਰ ਹਜ਼ਾਰ ਰੁਪਇਆ ਚੱਕ
ਲੈ ਪੂਰੇ ਪੂਰੇ ਪੌਣੇ ਤਿੰਨ ਲੱਖ ਰੁਪਈਆਂ ਦੇ ਵਿੱਚ ਵਰਨਾ ਕਾਰ, ਛੇ ਏਅਰਬੈਗ ਵਾਲੀ।
ਦੇ। ਪੁਸ਼ ਬਟਨ, ਛੇ ਏਅਰ ਬੈਗ, ਹਾਂ, ਔਰ ਅਸੈਸਰੀ ਵਗੈਰਾ ਬਹੁਤ ਜ਼ਿਆਦਾ ਲੱਗੀ ਹੋਈ ਆ।
ਅੱਛਾ, ਤਿੰਨ ਸੌ ਸੱਠ ਕੈਮਰਾ ਲੱਗਾ ਹੈ।
ਹਾਂ ਜੀ ਹਾਂ ਹਾਂ, ਬਹੁਤ ਜ਼ਿਆਦਾ, ਅੰਦਰ ਵੀ ਅਸੈਸਰੀ ਵਗੈਰਾ ਬਹੁਤ ਆ
ਅੰਦਰੋਂ ਦਿਖਾ ਦਈਏ ਇੱਕ ਵਾਰ ਬਈ, ਅੰਦਰੋਂ ਦਿਖਾ ਦੇ ਮੇਰਾ ਭਾਈ, ਆ ਜਾ, ਅੰਦਰੋਂ ਵੀ ਦਿਖਾ ਦਈਏ ਕਾਰ। ਕਾਰ ਇੰਜਨ ਉਂਜਨ ਵਧੀਆ ਪੂਰਾ ਟਿਪ ਟੌਪ, ਕਲੱਚ ਪਲੇਟਾਂ।
ਬਿਲਕੁਲ ਓਕੇ ਦੀ ਰਿਪੋਰਟ ਆ ਜੀ, ਓਕੇ, ਸਾਰਾ ਸਾਰਾ ਕੁਝ ਨਵਾਂ ਜੀ, ਕਲੱਚ ਪਲੇਟਾਂ ਦੇ ਬਿੱਲ ਦੇ ਦੂੰਗਾ ਨਾਲ,
ਠੀਕ ਹੈ ਠੀਕ ਹੈ। ਲੈ ਵੀ ਆਹ ਕਾਰ ਆ, ਚੈੱਕ ਕਰ ਲਓ ਬਾਈ, ਬਾਰਾਂ ਮਾਡਲ, ਪੂਰੇ ਪੂਰੇ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਈਆਂ ਦੇ ਵਿੱਚ ਵਰਨਾ ਛੇ ਏਅਰ ਬੈਗ ਵਾਲੀ। ਲੈ ਵੀ ਇਹ ਰੇਟ ਕੋਈ ਦੇ ਕੇ ਦਿਖਾਓ ਬਾਈ।
ਪੁਸ਼ ਬਟਨ। ਆਰ ਜੀ ਅਗਲਾ ਰੇਟ ਸੁਣ ਕੇ ਹੈਰਾਨ ਹੋ ਜਾਓਗੇ।
ਹਾਂ, ਕਦਾ ਕੱਲਾ ਦਾ ਬੋਨਟ ਪੇਂਟ ਹੋਣ ਵਾਲਾ ਸਿਰਫ।
ਪੇਂਟ ਹੋਣ ਵਾਲਾ, ਤਰਪਾਲ ਘਿਸਰੀ ਹੋਈ ਹੈ ਵੀ, ਪਰ ਮੇਰੀ ਆਦਤ ਆ ਵੀ ਜਿਵੇਂ ਦੀ ਹੁੰਦੀ ਆ ਤੁਹਾਨੂੰ ਪਤਾ ਆ।
ਠੀਕ ਹੈ,
ਮੈਂ ਤਾਂ ਤਵਾ ਇੱਕ ਹੋਰ ਆਈ, ਆਪਣੀ ਗੱਡੀ ਕੋਈ ਵੀ ਤਬਾਈ ਨਹੀਂ ਹੋਈ, ਇਹ ਵੀ ਨਾਲ ਆ।
ਐਵੇਂ ਖੜੇ ਗਿੱਲਾ ਕੱਪੜਾ ਵੱਜਿਆ ਆ।
ਹਾਂ, ਕੱਪੜਾ ਵੱਜਿਆ ਹੋਇਆ ਗਿੱਲਾ।
ਅੱਛਾ, ਇਹ ਆ ਗਈ ਆਪਣੇ ਲਵੇ ਰਿਟਜ਼ ਕਾਰ ਹੈ, ਮਾਡਲ ਦਸ।
ਰਿਟਜ ਦੋ ਹਜ਼ਾਰ ਦਸ, ਸੰਗਰੂਰ ਦੀ ਐਨਓਸੀ, ਸੀਐਨਜੀ ਔਨ ਪੇਪਰ ਆ, ਗ੍ਰੀਨ ਸੀਐਨਜੀ ਆ, ਟਾਇਰ ਦੋ ਨਵੇਂ ਨੇ, ਦੋ ਅੱਧੇ ਨੇ, ਸੈਂਟਰ ਲੌਕ ਆ।
ਹਾਂ ਹਾਂ, ਨਵੇਂ ਟਾਇਰ। ਹੂੰ ਹੂੰ ਪੈਸੇ
ਨੱਬੇ ਹਜ਼ਾਰ ਰੁਪਏ ਦੀ।
ਲੈ ਵੀ ਨੱਬੇ ਹਜ਼ਾਰ ਰੁਪਈਆ ਦੇ ਵਿੱਚ।
ਆਰ ਗੱਡੀ ਅੰਦਰੋਂ ਦੇਖੀ ਬਾਈ,
ਹਾਂ, ਅੰਦਰੋਂ ਵੀ ਦਿਖਾ ਦੇ ਮੇਰਾ ਭਾਈ। ਲੈ ਵੀ ਅੰਦਰੋਂ ਕਾਰ ਦਿਖਾ ਦੇ ਤੁਹਾਨੂੰ, ਅੰਦਰੋਂ ਕਾਰ ਵੀ ਵਧੀਆ।
ਦਿਖਾਈ ਭਰਾਵਾ, ਅੰਦਰੋਂ ਆ ਜਾ।
ਹਲੇ ਮੁੱਕਿਆ ਨਹੀਂ ਕਾਰਾਂ, ਹਲੇ ਬਹੁਤ ਕਾਰਾਂ ਖੜੀਆਂ ਆਪਣੇ ਲਵੇ, ਕੋਈ ਚੱਕਰ ਨਹੀਂ ਬਾਈ, ਆ ਜਾਓ ਬੇਚਿੰਤ ਹੋ ਕੇ ਚੈੱਕ ਕਰੋ ਕਾਰ। ਕਾਰ ਬਹੁਤ ਸੋਹਣੀ ਪਈ ਅੰਦਰ। ਡੀਜ਼ਲ ਦੀ ਕਾਰ ਹੈ, CNG ਵਾਲੀ?
Petrol C N G
ਸੀਐਨਜੀ ਵਾਲੀ, ਠੀਕ ਹੈ।
on paper, C N G we on paper ਆ ਜੀ।
ਪੂਰੇ ਪੂਰੇ ਨੱਬੇ ਹਜ਼ਾਰ ਰੁਪਈਆ ਦੀ ਕਾਰ ਬਈ, ਹਨਾ? ਹੈ ਨਾ ਵਧੀਆ ਕਾਰ?
ਹਾਂਜੀ ਬਾਈ, ਹਾਂਜੀ ਹਾਂ।
ਆ ਜਾਓ, ਤੁਹਾਨੂੰ ਅਗਲੀ ਕਾਰ ਮੈਂ ਦਵਾਂ ਬਈ। ਅਗਲੀ ਆ ਗਈ X U V ਪੰਜ ਸੌ, X U V ਪੰਜ ਸੌ ਕਾਰ ਆ ਜਿਹੜੀ ਮਹੀ ਵਾ ਕਮਾਲ ਕਾਰ ਆ ਵੀ।
ਪੰਜ ਸੌ,
ਜਿਹੜਾ ਰੇਟ ਇਹਦਾ ਤੁਹਾਨੂੰ ਦੇ ਦਾਂਗੇ ਬਾਈ, ਉਹ ਵੀ ਪੂਰੇ ਪੰਜਾਬ ਛੱਡੋ, ਬੰਬੇ ਬੰਬੇ ਵੀ ਜਾਇਓ ਬਾਈ, ਹਨਾ?
ਉਹ ਵੀ ਪੂਰੇ ਪੰਜਾਬ 'ਚ ਨਹੀਂ ਮਿਲਦਾ ਜੀ, ਜਾਇਓ ਨਹੀਂ ਮਿਲਦਾ।
ਲੈ, ਇਹ ਕਿਹੜਾ ਮਾਡਲ ਹੈ?
ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਫਸਟ ਪਾਰਟੀ ਦੀ ਆ, ਛੇ ਆਲ ਓਰੀਜਨਲ ਆਈ।
ਪੰਦਰਾਂ ਮਾਡਲ ਆ, ਫਸਟ ਪਾਰਟੀ। ਡਬਲਯੂ ਕਿਹੜੀ ਆ? ਛੇ। ਹਾਂ, ਓਕੇ,
ਇੱਕ ਸਾਈਡ ਤੋਂ ਥੋੜੀ ਜਿਹੀ ਘਿਸਰੀ ਹੋਈ ਸਕ੍ਰੈਚ ਆ, ਉਹ ਵੀ ਉਵੇਂ ਆ।
ਠੀਕ ਹੈ।
ਗੱਡੀ ਤਕਰੀਬ ਆਲ ਓਰੀਜਨਲ ਆ, ਕੋਈ ਪੀਸ ਪੇਂਟ ਨਹੀਂ, ਕੋਈ ਚੇਂਜ ਨਹੀਂ।
ਹੂੰ ਰੇਟ ਇਹੋ ਜਿਹਾ ਚਾਹੀਦਾ ਬੰਦਾ ਸਿਰ ਖੁਰਕਣ ਲੱਗ ਜੇ ਵੀ ਬਾਈ ਕਿੱਥੋਂ ਦੇਤਾ ਇਹੋ ਜਿਹਾ ਰੇਟ।
ਜੈਸ ਨੋ ਵਾਲਾ ਦੁਬਾਰਾ ਬੰਦਾ ਪਾਰਟੀ ਕਹੇ ਨਾ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਤਿੰਨ ਲੱਖ ਸੱਤ, ਪੰਦਰਾਂ ਮਾਡਲ, ਪੰਦਰਾਂ ਮਾਡਲ ਤਿੰਨ ਸੱਤਰ ਚ।
ਆਰ ਗੱਡੀ ਅੰਦਰੋਂ ਚੈੱਕ ਕਰਾ, ਇੱਕ ਤਾਂ ਹੁੰਦਾ ਵੀ ਪਤਾ ਨਹੀਂ ਕਿਵੇਂ ਬੋਲ ਪਿਆ ਰੇਟ।
ਆ ਜਾਓ, ਆ ਚੈੱਕ ਕਰੋ ਅੰਦਰੋਂ ਕਾਰ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆਂ ਦੇ ਵਿੱਚ ਆਏ ਦਾ ਸੌਦਾ ਮਿਲ ਸਕਦਾ ਕਿਤੇ ਬਈ?
ਹੂੰ
ਨਹੀਂ ਮਿਲ ਸਕਦਾ, ਇੱਕ ਥਾਂ ਤੇ ਮਿਲੂਗਾ ਲਦਾਲ ਤੋਂ, ਲਦਾਲ ਤੋਂ।
ਸੰਦੀਪ ਕੋਲੇ
ਠੀਕ ਆ ਬਾਈ,
ਆਹ ਚੀਜ਼ ਆ ਬਈ, ਕੱਲੀ ਇੰਨੀ ਪੇਂਟ ਜੇ ਨਾ ਜਿਹੜੀ ਹੈਗੀ ਆ ਕਲੀਅਰ ਕਹਿ ਕੇ ਦੇਵਾਂਗੇ, ਬਾਕੀ ਕਾਰ ਚੈੱਕ ਕਰ ਲਓ, ਹੋਰ ਗਾਰੰਟੀ ਹੋਊਗੀ ਕਾਰ ਦੀ।
ਉਹ ਚੱਲ ਜਾਂਦੀ ਆ ਬਾਈ, ਕੋਈ ਨਾ। ਹਾਂ ਹਾਂ, ਮੇਜਰ ਨਹੀਂ ਕੋਈ ਲੱਗੀ ਬੱਚੀ।
ਕੋਈ ਐਕਸੀਡੈਂਟ ਹੋਵੇ, ਕੋਈ ਚੀਜ਼ ਯਾਰ, ਫਰੰਟ ਲਾਈਟਾਂ ਤੱਕ ਵੀ ਨਾਲ ਦੀਆਂ ਨੇ, ਉਹ ਵੀ ਗਾਰੰਟੀ ਆਪਣੀ।
ਠੀਕ ਹੈ, ਲੈ ਬਈ ਬਾਈ ਚੈੱਕ ਕਰ ਲਓ ਕਾਰ। ਤੇ ਅਗਲੀ ਲਾਸਟ ਕਾਰ ਤੁਹਾਨੂੰ ਮੈਂ ਦੇ ਰਿਹਾਗਾ, ਇਹ ਲੋਗਨ ਆ? ਕਿਹੜੀ ਆ?
ਹਾਂਜੀ, ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਦੀ ਪਾਸਿੰਗ, ਡੀਜ਼ਲ ਵੇਰੀਐਂਟ, ਟੌਪ ਵਾਲਾ ਵਰਜਨ ਆ, ਅੱਸੀ ਹਜ਼ਾਰ ਰੁਪਏ ਦੀ।
ਲੋਗਨ, ਹਾਂ ਠੀਕ ਹੈ। ਹੂੰ ਠੀਕ ਹੈ, ਅੱਸੀ ਹਜ਼ਾਰ ਰੁਪਈਆ ਦੀ ਆਏ ਕਾਰ ਤੁਸੀਂ ਲੈ ਜਾ ਸਕਦੇ ਹੋ ਬਾਈ, ਠੀਕ ਹੈ। ਇਹ ਯਾਰ ਢੋਆ ਟਵਾਈ ਕਰੋ, ਕਾਰ ਸਿੱਖੋ, ਕੋਈ ਤੁਹਾਡਾ ਜੋ ਦਿਲ ਕਰਦਾ, ਚਾਹੇ ਇਹਨੂੰ ਖੱਤਿਆਂ 'ਤੇ ਪਾ ਲਓ, ਆਪਾਂ ਨੂੰ ਕੋਈ ਮਤਲਬ ਨਹੀਂ, ਠੀਕ ਹੈ ਬਾਈ, ਕਿਉਂਕਿ ਸਭ ਦੇ ਸ਼ੌਂਕ ਅਲੱਗ-ਅਲੱਗ ਹੁੰਦੇ ਨੇ।
ਕੋਸ਼ਿਸ਼ ਕਰੋ ਖੋਲੇ। ਹਾਂ
ਕੋਈ ਫੋਰਚੂਨਰ ਤੋਂ ਕੱਦੂ ਕਰਾਈ ਜਾਂਦਾ, ਕੋਈ ਕੁਛ ਕਰਾਈ ਜਾਂਦਾ, ਉਹ ਤੁਹਾਡੀ ਇੱਛਾ ਬਾਈ, ਹਨਾ?
ਹਾਂ ਉਹ
ਤੇ ਬਾਈ ਇਹ ਅੱਜ ਦੀਆਂ ਕਾਰਾਂ ਸੀਗੀਆਂ। ਜੇ ਕਿਸੇ ਨੇ ਹੁਣ ਕੋਈ ਕਾਰ ਲੈਣੀ ਹੋਵੇ ਜਲਦੀ ਆ ਜਾਓ ਬਾਈ, ਇਹ ਕਾਰਾਂ ਛੇਤੀ ਵਿਕ ਜਾਂਦੀਆਂ ਨੇ। ਫਿਰ ਕਹੋਗੇ ਬਈ ਹਨਾ ਵੀਡੀਓ ਫੇਕਤੀ, ਕਿਉਂਕਿ ਆਪਣੇ ਕੋਲ ਦਸ ਕਾਰਾਂ ਨੇ ਲਗਭਗ ਹਨਾ, ਦਸ ਤੋਂ ਬਾਰਾਂ ਹੋਣਗੀਆਂ, ਦਸ ਬਾਰਾਂ ਕਾਰਾਂ ਨੇ, ਬਾਰਾਂ ਬੰਦਿਆਂ ਨੂੰ ਕਾਰਾਂ ਦੇਣੀਆਂ ਆਪਾਂ।
ਹਾਂ ਬਾਈ, ਇੰਨੇ ਦਸ ਦਸ ਬਾਰਾਂ ਕਰਨੇ।
ਵਿਊ ਆ ਜਾਂਦਾ ਅੱਠ ਲੱਖ, ਫਿਰ ਬਾਈ ਬੰਦੇ ਕਹਿੰਦੇ ਨੇ ਫੇਕ ਹੈ।
ਮੈਨੂੰ ਵੀਰ ਕਹਿੰਦੇ ਹੁੰਦੇ ਨੇ ਬਹੁਤ ਫੋਨ ਕਰਕੇ, ਯਾਰ ਮੈਂ ਹੁਣ ਤਾਂ ਫੋਨ ਕਰਿਆ, ਅੱਜ ਛੇਤੀ ਵਿਕ ਵੀ ਗਈ ਯਾਰ
ਆਪਾਂ ਛੇ ਛੇ ਮਹੀਨੇ ਵਾਂਗੂ ਹੋ ਗਏ ਵੀਡੀਓ ਪਾਈ ਨੂੰ, ਛੇ ਮਹੀਨੇ ਹੋ ਗਏ ਵੀਡੀਓ ਪਾਈ ਨੂੰ ਬਾਈ ਨਾ।
ਵੀਡੀਓ ਪਈ ਨਹੀਂ। ਹਾਂ
ਫੋਨ ਅੱਜ ਵੀ ਮੇਰੇ ਹੁੰਦੇ ਹੁੰਦੇ ਮਤਲਬ ਪੱਚੀ ਤੀਹ ਫੋਨ ਸੁਣ ਲਏ ਬਾਈ ਨੇ। ਤੇ
ਫੋਨ ਤਾਂ ਬਾਈ ਚਲੋ ਅਗਲੇ ਦੇਖਦੇ ਨੇ, ਆਪਣੇ ਰੇਟ ਹੀ ਇਹੋ ਜਿਹੇ ਨੇ ਹਨਾ।
ਹਾਂ, ਤੇ ਆਜੋ ਫਿਰ ਬਾਈ, ਨੰਬਰ ਸਕਰੀਨ ਤੇ ਪਾਤਾ, ਕਾਲ ਕਰਿਓ, ਵਿਜ਼ਿਟ ਕਰਿਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।